ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਸਾਰੇ ਜਣੇ ਚੜ੍ਹਦੀਆਂ ਕਲਾਂ ਵਿੱਚ ਹੋਣਗੇ। ਮੈਂ ਗੁਰਵਿੰਦਰ ਕੌਰ, Mr and Mrs Dhillon 7970 ਤੇ। ਪਲੀਜ਼ ਮੇਰੇ ਚੈਨਲ ਲਾਈਕ, ਸਬਸਕ੍ਰਾਈਬ, ਸ਼ੇਅਰ, comment ਜ਼ਰੂਰ ਕਰਿਓ। ਤੇ ਅੱਜ ਵਲੌਗ ਬਣਾਉਣ ਦਾ ਇਹ ਕਾਰਨ ਸੀ ਕਿ ਆਪਾਂ ਆਏ ਕੱਲ੍ਹ ਦੇ ਪਿੰਡ, ਤੇ ਉਹ ਵੀ ਤੁਹਾਨੂੰ ਦੱਸਾਂਗੇ ਵੀ ਅੱਗੇ ਵੀਡੀਓ 'ਚ। ਤੇ ਆਪਾਂ ਸ਼ੁਰੂ ਕੀਤਾ ਥੋੜ੍ਹਾ ਬਹੁਤਾ ਕੰਮ ਕਿ ਜਿਹੜੀ ਇਹ ਮਿੱਟੀ ਆ ਆਪਾਂ ਪਰਾਂ ਕਰਵਾਉਣੀ ਆ, ਫੇਰ ਇੱਥੇ ਆਪਾਂ ਰੇਤਾ, ਸੌਰੀ, ਰੇਤਾ ਸਾਈਡ ਤੇ ਕਰਾ ਕੇ ਤੇ ਮਿੱਟੀ ਆਪਾਂ ਪਾਉਣੀ ਨੀਹਾਂ 'ਚ। ਆਪਾਂ ਉਹ ਪਿੱਛੇ ਨੀਹਾਂ ਦਾ ਜਦੋਂ ਸਰਦਾਰ ਜੀ ਨੇ ਨੀਂਹ ਰੱਖੀ ਸੀ, ਉਦੋਂ ਆਪਾਂ ਵਲੌਗ ਬਣਾਇਆ ਸੀ। ਤੇ ਆਹ ਦੇਖੋ, ਮਿਸਤਰੀ ਲਾਏ, ਆਪਾਂ ਰੇਤਾ ਸਾਈਡ ਤੇ ਕਰਵਾ ਰਹੇ ਹਾਂ। ਤੇ ਇੱਥੋਂ ਫਿਰ ਆ ਕੇ ਟਰਾਲੀਆਂ 'ਚ ਮਿੱਟੀ ਪਏਗੀ ਤੇ ਸਰਦਾਰ ਜੀ ਕਰਨ ਡਏ ਆ। ਸਰਦਾਰ ਜੀ ਆਖੋ। ਹਾਂ, ਵਾਹਿਗੁਰੂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪ ਜੀ ਦੀ ਕਿਰਪਾ ਦੇ ਨਾਲ ਹੀ ਅਸੀਂ ਥੋੜ੍ਹਾ ਜਿਹਾ ਹੁਣ ਕੰਮ ਸ਼ੁਰੂ ਕੀਤਾ ਵਾ ਤੇ ਆਹ ਰੇਤਾ ਰੂਤਾ ਪਰਾਂ ਕਰਾ ਰਹੇ ਆ ਤੇ ਹੁਣ ਨੀਹਾਂ ਭਰ ਕੇ ਨਾਲ ਮਿੱਟੀ ਪਾਉਣੀ ਆ ਤੇ ਮਿੱਟੀ ਪਾ ਕੇ ਬਾਕੀ ਆਪਣੇ ਤੇ ਬਾਕੀ ਅਸੀਂ ਆਪ ਚ ਭੈਣ ਭਰਾਵਾਂ ਦੇ ਉਦਮ ਦੇ ਨਾਲ ਥੋੜ੍ਹਾ ਕੰਮ ਸ਼ੁਰੂ ਕੀਤਾ ਸੀ, ਜਿਹਦੇ ਵਿੱਚੋਂ 50,000 ਰੁਪਈਆ ਇਕੱਠਾ ਹੋਇਆ ਸੀ ਤੇ 12,000 ਰੁਪਈਆ ਹਰਜੋਤ ਕੈਨੇਡਾ ਵਾਲੇ, ਉਹਨਾਂ ਨੇ ਸਾਡੀ ਮਦਦ ਕੀਤੀ ਹੈ। ਹੈਂ? 50 ਕਿ 12,000 ਦੁਬਈ ਕੇ ਉਹ ਨਹੀਂ ਕੈਨੇਡਾ ਹੋ ਗਈ। ਬਾਕੀ ਆਪ ਜੀ ਦੇ ਅਮੀਰਾਂ ਦੇ ਉਦਮ ਦੇ ਨਾਲ 50,000 ਰੁਪਈਆ ਕੈਨੇਡਾ ਵਾਲਿਆਂ ਨੇ ਤੇ 12,000 ਰੁਪਈਆ ਹਰਜੋਤ ਕੈਨੇਡਾ ਵਾਲਾ ਸਾਡਾ ਵੀਰ, ਇਹ ਯੂਪੀ ਵਾਲੇ ਸੋਨੂ ਹੋਣੀ, ਉਹਨਾਂ ਦਾ ਚਾਚੇ ਤਾਏ ਦਾ ਹੀ ਪੁੱਤ ਸੀ, ਉਹਦੇ ਮਨ ਦੇ ਵਿੱਚ ਵਸਿਆ ਹੈ ਰੱਬ ਤੇ ਉਹਨੇ ਸਾਡੀ ਮਦਦ ਕੀਤੀ ਆ। ਬਾਕੀ ਹੋਰ ਵੀ ਭੈਣ ਭਰਾਵਾਂ ਨੂੰ ਅਸੀਂ ਕਹਿੰਦੇ ਹਾਂ ਕਿ ਆਪਣਾ ਕਾਰਜ ਸਮਝ ਕੇ ਕਰੋ ਤੇ ਬਾਕੀ ਚੜ੍ਹਦੀ ਕਲਾ ਵਿੱਚ ਹੋਵੋਗੇ। ਗਰਮੀ ਬਹੁਤ ਪੈ ਰਹੀ ਆ, ਆਪਣੇ ਬੱਚਿਆਂ ਨੂੰ ਬਚਾ ਕੇ ਰੱਖੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।